ਪਾਪਾ ਦੇ ਬੋਲ ਸੀ ਕਿ ਦੁਨੀਆ ਤੇ ਇਕੱਲੇ ਆਏ ਆ, ਇਕੱਲਿਆਂ ਨੇ ਜਾਣਾ ਆਪਾਂ। ਤੇ ਮੇਰੇ ਪਾਪਾ ਨੇ ਮੈਨੂੰ ਹਮੇਸ਼ਾ ਇਹ ਚੀਜ਼ ਸਮਝਾਣੀ ਕਿ ਤੂੰ ਜੋ ਕਰਨਾ ਚਾਹੁੰਦੀ ਤੂੰ ਕਰ। ਮੈਂ Kaurgeous Bhangra Studio ਦੋ ਹਜ਼ਾਰ ਸਤਾਰਾਂ ਦੇ ਵਿੱਚ ਸਟਾਰਟ ਕੀਤਾ ਸੀ ਔਰ ਜਦੋਂ ਸਟਾਰਟ ਕੀਤਾ ਸੀ ਉਸ ਟਾਈਮ ਬਿਲਕੁਲ ਨਹੀਂ ਸੀ ਕਿ ਮੈਂ ਇੱਥੇ ਤੱਕ ਲੈ ਕੇ ਆ ਸਕਦੀ ਹਾਂ। ਅੱਜ ਆਪਣੇ ਆਪ ਤੇ ਪ੍ਰਾਊਡ ਵੀ ਹੈ ਇਸ ਚੀਜ਼ ਨੂੰ ਲੈ ਕੇ। ਤੇ ਦੋ ਹਜ਼ਾਰ ਸਤਾਰਾਂ ਤੋਂ ਤੇ ਹੁਣ ਤੱਕ ਦੀ ਗੱਲ ਕਰਾਂ ਕਿ ਨੌਂ ਸਾਲ ਹੋ ਗਏ, ਕਾਫੀ ਕੁਝ ਫੇਸ ਕੀਤਾ ਹੈ। ਐਜ਼ ਅ ਗਰਲ ਜੇ ਮੈਂ ਗੱਲ ਕਰਾਂ ਕਿ ਕੁੜੀਆਂ ਲਈ ਬਹੁਤ ਸੱਚੀ ਬਹੁਤ ਮੁਸ਼ਕਿਲ ਹੁੰਦਾ ਹੈ ਇਸ ਚੀਜ਼ ਨੂੰ ਫੇਸ ਕਰਨਾ। ਸਟਾਰਟ ਕੀਤਾ ਸੀ ਤਾਂ ਕਾਫੀ ਮੈਨੂੰ ਮੁਸ਼ਕਿਲਾਂ ਆਈਆਂ। ਮੈਨੂੰ ਕਾਫੀ ਜਣ ਨੇ ਕਿਹਾ ਕਿ ਕਿਹੜੇ ਕੰਮ 'ਚ ਤੂੰ ਪੈ ਗਈ ਹੈ, ਕਿਉਂ ਸਟਾਰਟ ਕਰਨ ਲੱਗੀ ਹੈ, ਭੰਗੜਾ ਤੇਰੇ ਵੱਸ ਦਾ ਨਹੀਂ ਆ। ਉਹ ਚੀਜ਼ ਫੇਸ ਕਰਕੇ ਹੋਈ ਵੀ ਮੈਨੂੰ ਸੀ ਕਿ ਮੈਂ ਕਰਨਾ, ਕਿਉਂਕਿ ਆਪਣੇ ਘਰ ਦਾ ਮੈਨੂੰ ਹੀ ਪਤਾ ਹੈ ਕਿ ਮੈਂ ਕਰ ਸਕਦੀ ਹਾਂ, ਮੈਂ ਕਰ ਲਵਾਂਗੀ। ਮੈਂ ਆਪਣੇ ਘਰ ਦੇ ਕੋਲੋਂ ਇੱਕ ਮਹੀਨੇ ਦਾ ਟਾਈਮ ਲਿਆ ਕਿ ਮੈਂ ਕਰਨਾ। ਇੱਕ ਮਹੀਨੇ ਦੇ ਵਿੱਚ ਮੇਰੇ ਕੋਲ ਪਹਿਲਾਂ ਦੋ ਸਟੂਡੈਂਟ ਆਏ, ਹੌਲੀ ਹੌਲੀ ਤਿੰਨ ਸਟੂਡੈਂਟ ਆਏ, ਤਿੰਨ ਤੋਂ ਫਿਰ ਅੱਗੇ ਅੱਗੇ ਜਿੱਦਾਂ ਪਤਾ ਲੱਗਦਾ ਗਿਆ ਕਿ ਮੇਰੀ ਫਿਰ ਜਰਨੀ ਨੂੰ ਗਰੋਥ ਮਿਲੀ। ਅੱਗੇ ਅੱਗੇ ਮੈਂ ਇੱਕ ਮਹੀਨੇ ਦੇ ਵਿੱਚ ਆਪਣੇ ਆਪ ਨੂੰ ਮੈਂ ਬਾਰਾਂ ਸਟੂਡੈਂਟ ਦੇ ਨਾਲ ਇਸ ਅਕੈਡਮੀ ਨੂੰ ਅੱਗੇ ਲੈ ਕੇ ਆਈ। ਤੇ ਫੈਮਿਲੀ ਨੂੰ ਲੱਗਾ, ਮੰਮਾ ਪਾਪਾ ਨੂੰ ਲੱਗਾ ਕਿ ਹਾਂ ਇਹ ਕਰ ਸਕਦੀ ਹੈ। ਤੇ ਅਗਰ ਮੈਂ ਡ੍ਰੀਮ ਦੀ ਗੱਲ ਕਰਾਂ, ਡ੍ਰੀਮ ਮੇਰਾ ਕੁਛ ਹੋਰ ਸੀ ਬਣਨ ਦਾ। ਮੈਂ ਆਫਟਰ ਪਲੱਸ ਟੂ ਮੈਂ ਅਪਲਾਈਡ ਆਰਟ ਦੇ ਵਿੱਚ ਜਾਣਾ ਚਾਹੁੰਦੀ ਸੀ ਕਿ ਗ੍ਰੈਜੂਏਟ ਹੋਵਾਂ, ਔਰ ਬਟ ਉਹ ਨਹੀਂ ਹੋ ਪਾਇਆ। ਤੇ ਪੜ੍ਹਾਈ ਨੂੰ ਵਿੱਚ ਛੱਡਦਿਆਂ ਹੋਇਆਂ ਤੇ ਮੈਂ ਸੋਚਿਆ ਕਿ ਕਿਉਂ ਨਾ ਚਲੋ ਕੰਮ ਵੱਲ ਹੀ ਜਾਂਦੇ ਹਾਂ, ਦੇਖਣਾ ਪੈਣਾ ਹੁਣ ਸਾਰਿਆਂ ਨੂੰ, ਹੈ ਨਾ। ਮੈਂ ਆਪਣੀ ਭੈਣਾਂ ਤੋਂ ਕਾਫੀ ਇੰਸਪਾਇਰ ਹਾਂ, ਉਹਨਾਂ ਨੂੰ ਦੇਖ ਕੇ ਲੱਗਾ ਕਿ ਨਹੀਂ ਕੁਛ ਵੀ ਹਾਰਡ ਨਹੀਂ ਹੁੰਦਾ। ਇਹ ਜੇ ਆਪਣੀ ਮੰਮਾ ਦੀ ਗੱਲ ਕਰਾਂ, ਮੰਮਾ ਨੇ ਵੀ ਕਾਫੀ ਸਟਰਗਲ ਕੀਤਾ ਹੋਇਆ। ਤੇ ਅੱਜ ਮੈਂ ਆਪਣੇ ਆਪ ਨੂੰ ਬਿਲਕੁਲ ਵੀ ਇਹ ਨਹੀਂ ਕਹਿ ਰਹੀ ਕਿ ਮੈਂ ਹੀ ਸਟਰਗਲ ਕੀਤਾ, ਸਾਰੀਆਂ ਕੁੜੀਆਂ ਸਟਰਗਲ ਕਰਦੀਆਂ ਪਈਆਂ ਅੱਜ ਕੱਲ੍ਹ। ਤੇ ਸਟਰਗਲ ਕਰਨਾ ਕੋਈ ਮਾੜੀ ਗੱਲ ਨਹੀਂ ਹੁੰਦੀ, ਸਟਰਗਲ ਕਰੋ ਤਾਂ ਕਿ ਪਤਾ ਲੱਗੇ ਕਿ ਅੱਗੇ ਕਿਵੇਂ ਵਧਣਾ ਹੈ। ਉਹੀ ਚੀਜ਼ ਹੋ ਰਹੀ ਹੈ ਮੇਰੇ ਨਾਲ। ਹਾਲੇ ਤੱਕ ਮੈਂ ਬਹੁਤ ਕੁਛ ਸਿੱਖ ਰਹੀ ਹਾਂ, ਸਿੱਖਿਆ ਵੀ ਹੈ। ਮੇਰੇ ਪਾਪਾ ਦਾ ਡ੍ਰੀਮ ਸੀ ਕਿ ਮੈਂ ਟੀ ਵੀ 'ਤੇ ਆਵਾਂ, ਮੈਂ ਸਾਰਾ ਕੁਛ ਸ਼ੋਅ ਕਰਕੇ ਦਿਖਾਵਾਂ ਤੇ ਪਾਪਾ ਦੇ ਅੱਗੇ ਨੱਚਦੀ ਟੱਪਦੀ ਨਹੀਂ ਰਹਿਣਾ। ਤੇ ਪਾਪਾ ਨੇ ਮੈਨੂੰ ਉਹ ਜਿਹੜੇ ਬੋਲ ਬੋਲੇ ਕਿ ਤੂੰ ਹੀ ਕਰਨਾ, ਤੇਰੇ ਪਿੱਛੇ ਮੈਂ ਵੀ ਨਹੀਂ ਕਦੀ ਖੜ੍ਹਾ ਰਹਿ ਸਕਦਾ ਹਮੇਸ਼ਾ, ਨਾ ਤੇਰੀ ਮਾਂ ਕਦੀ ਖੜ੍ਹੀ ਰਹਿ ਸਕਦੀ ਹੈ। ਪਾਪਾ ਦੇ ਇਹ ਜਿਹੜੇ ਨਿੱਕੇ ਜਿਹੇ ਬੋਲ ਸੀ ਮੈਨੂੰ ਬਿਲਕੁਲ ਪਹਿਲਾਂ ਵੀ ਲੱਗਦਾ ਸੀ ਕਿ ਚਲੋ ਪਾਪਾ ਵੈਸੇ ਸਮਝਾਉਂਦੇ ਆ। ਜਿੱਦਾਂ ਜਿੱਦਾਂ ਲਾਈਫ ਗਰੋ ਕਰਦੀ ਆ, ਜਿੱਦਾਂ ਦਾ ਅਸੀਂ ਮੈਚਿਓਰ ਹੁੰਦੇ ਆ, ਹੌਲੀ ਹੌਲੀ ਲੱਗਦਾ ਕਿ ਮਾਪੇ ਦੇ ਵਰਡਸ ਉਹ ਸੱਚੀ ਟਰੂਲੀ ਸਾਡੇ ਲਾਈਫ 'ਚ ਕੰਮ ਆਉਂਦੇ ਆ। ਤੇ ਨਾਲ ਆ ਪਾਪਾ ਹਮੇਸ਼ਾ ਮੇਰੇ ਨਾਲ ਰਹੂਗੇ, ਮੈਨੂੰ ਪਤਾ ਹੈ, ਤੇ ਪਾਪਾ ਦੇ ਬੋਲ ਹਮੇਸ਼ਾ ਨਾਲ ਹੈ। ਉਹਨਾਂ ਨੂੰ ਕਰਕੇ ਜੋ ਪਾਪਾ ਦੇ ਡ੍ਰੀਮ ਸੀ ਮੈਂ ਜ਼ਰੂਰ ਪੂਰੇ ਕਰਾਂਗੀ। ਤੇ ਪਹਿਲਾਂ ਜਿਹੜੇ ਤਿੰਨ ਸਟੂਡੈਂਟ ਸੀ ਮੇਰੇ ਕੋਲ, ਤੇ ਹੁਣ ਮੈਂ ਮੈਂ ਮੈਨੂੰ ਨੌ ਸਾਲ ਹੋ ਗਏ ਆ। ਨੌ ਸਾਲ ਦੇ ਵਿੱਚ ਮੈਂ ਆਪਣੇ ਟੂ ਹੰਡਰਡ ਪਲੱਸ ਸਟੂਡੈਂਟਸ ਨੂੰ ਕਰਵਾ ਚੁੱਕੀ ਹਾਂ। ਮੈਂ ਵੈਡਿੰਗਸ ਵਾਲਿਆਂ ਨੂੰ ਵੀ ਕਰਵਾ ਰਹੀ ਹਾਂ, ਵੈਡਿੰਗ ਕੋਰੀਓਗ੍ਰਾਫੀ ਆਲਸੋ ਮੈਂ ਕਰਵਾਉਂਦੀ ਹਾਂ। ਤੇ ਸਟੇਟ ਲੈਵਲ ਤੇ ਆਪਣੀ ਟੀਮ ਨੂੰ ਜਿਤਾ ਕੇ ਲੈ ਕੇ ਆਈ ਹਾਂ, ਕਾਫੀ ਕੰਪੀਟੀਸ਼ਨਸ ਵੀ ਜਿੱਤੇ ਹੋਏ ਹੈ। ਤੇ ਯਾ ਮੈਂ ਅੱਗੇ ਅੱਗੇ ਹੋਰ ਵਧੀਆ ਕਰੂੰਗੀ ਤੇ ਆਪਣੇ Nawanshahr ਦਾ ਨਾਮ ਜ਼ਰੂਰ ਰੋਸ਼ਨ ਕਰੂੰਗੀ। ਕਹਾਣੀ ਖਤਮ ਨਹੀਂ ਹੁੰਦੀ, ਕਹਾਣੀ ਲਿਖਣੀ ਵੀ ਆਪਣੇ ਹੱਥ 'ਚ ਹੀ ਹੈ, ਕਹਾਣੀ ਦਾ ਐਂਡ ਕਰਨਾ ਵੀ ਆਪਣੇ ਹੱਥ 'ਚ ਹੀ ਹੈ। ਸੋ ਇਸ ਕਰਕੇ ਕੁੜੀਆਂ ਨੂੰ ਸਪੈਸ਼ਲ ਇਹੀ ਹੈ ਕਿ ਅੱਗੇ ਆਓ, ਕੁੜੀਆਂ ਕਿਸੇ ਨਾਲੋਂ ਵੀ ਘੱਟ ਨਹੀਂ ਆ, ਅਸੀਂ ਕਰ ਸਕਦੀਆਂ ਤੇ ਆਪਾਂ ਕਰਦੀਆਂ ਰਹੂੰਗੀਆਂ। ਤੇ ਇਹੀ ਮੇਰੇ ਲਈ ਸਾਰਿਆਂ ਲਈ ਮੈਸੇਜ ਹੈ।